ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Kaku Heera ਬਨਾਲੀ ਵਾਲਾ। ਇਸ ਟਾਈਮ ਮਿੱਤਰੋ ਆਪਾਂ ਫੱਗੂ ਖੜੇ ਆਂਗੇ ਤੇ ਜ਼ਿਲ੍ਹਾ ਸਰਸੇ ਦਾ ਇੱਕ ਪਿੰਡ ਆ ਜੀ, ਤੇ ਉੱਥੇ ਖੜੇ ਆਂਗੇ। ਤੇ ਬਾਈ ਹੋਰੀ ਨਾ ਮਤਲਬ ਡੱਗ ਤਿਆਰ ਕਰਦੇ ਆਗੇ, ਕੜੇ ਮਤਲਬ ਜਿਹਨੂੰ ਆਪਾਂ ਕਹਿੰਦੇ ਆ। ਇਹ ਕਾਹਦੇ ਲਈ ਹੈ, ਕੀ ਗੱਲਬਾਤ ਹੈ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਬਾਈ ਆਪਣਾ ਨਾਮ ਤੇ ਹੁਣ ਆਪਾਂ ਕਿਹੜੇ ਪਿੰਡ ਖੜੇ ਆ?
ਇਹ ਆਪਾਂ ਪਿੰਡ ਖੜੇ ਆ ਫੱਗੂ ਜੀ।
ਹਾਂਜੀ।
ਨਾਮ ਜਗਸੀਰ ਸਿੰਘ ਹੈ ਜੀ।
ਠੀਕ ਹੈ ਜੀ।
ਤੇ ਝੋੜ ਵਾਲੀ ਸੜਕ ਤੇ ਖੜੇ ਆ ਜੀ, ਆਪਣੀ ਇੱਥੇ ਦੁਕਾਨ ਹੈ ਜੀ।
ਅੱਛਾ ਬਾਈ, ਮਾੜਾ ਜਿਹਾ ਕੈਮਰਾ ਮਾਰਦੇ, ਜਿਹੜੀ ਝੋੜਲਾਂ ਨੂੰ ਬਾਈ ਸੜਕ ਜਾਂਦੀ ਹੈਗੀ ਬਿਲਕੁਲ, ਉਹਦੇ ਮਤਲਬ ਅਸੀਂ ਜਮਾ ਨਾਲ ਹੀ ਸੜਕ ਦੇ ਥੱਲੜੀ ਸਾਈਡ ਆਪਾਂ ਖੜੇ ਆਂਗੇ ਤੇ ਬਾਈ ਹੋਰਾਂ ਦਾ ਕੜਿਆਂ ਦਾ ਕੰਮ ਆ। ਅੱਛਾ ਬਾਈ, ਇਹ ਕਾਹਦੇ ਵਾਸਤੇ, ਕੀ ਗੱਲਬਾਤ ਹੈ ਇਹ?
ਇਹ ਬਾਈ ਜੀ ਪਹਿਲਾਂ ਲਾਉਂਦੇ ਸੀ ਆਪਣੇ ਕੱਚੀਆਂ ਖੂਹਾਂ।
ਠੀਕ ਹੈ ਜੀ।
ਤੇ ਹੁਣ ਮੰਨ ਲਾ ਕੱਚੀਆਂ ਖੂਹਾਂ ਆਪਾਂ ਕੱਚੀ ਖੂਹੀ ਪੱਟ ਕੇ ਤੇ ਇਹਦੇ ਵਿੱਚ ਰਿੰਗ ਪੈ ਜਾਂਦੇ ਨੇ।
ਠੀਕ ਹੈ ਬਾਈ।
ਪਹਿਲਾਂ ਉਹ ਢਿੱਗਾਂ ਡਿੱਗੀ ਜਾਂਦੀਆਂ ਸੀ, ਹੁਣ ਇਹ ਸਾਰੀ ਉਮਰ ਦੇ ਵਾਸਤੇ ਪੱਕੀ ਹੋ ਜਾਂਦੀ ਹੈ ਬਾਈ।
ਅੱਛਾ, ਜੇ ਬਾਈ ਆਪਾਂ ਹੁਣ ਗੱਲ ਕਰੀਏ ਇਹਦੀ ਫਿਰ ਗਾਰੰਟੀ ਗਰੰਟੀ ਕਿੰਨੇ ਟਾਈਮ ਦੀ ਹੈ?
ਗਾਰੰਟੀ ਬਾਈ ਇਹ ਖਾਲੀ ਹੋ ਜਾਂਦੀ ਹੈ ਤੇ ਸਾਰੀ ਉਮਰ ਦੀ ਗਾਰੰਟੀ ਹੈ ਬਾਈ ਜੀ।
ਅੱਛਾ। ਅੱਛਾ, ਵੀ ਖਾਲੀ ਹੋ ਜਾਂਦੇ ਬਾਅਦ ਦੇ ਵਿੱਚ।
ਖਾਲੀ ਹੋ ਜਾਂਦੀ, ਇਹਨੇ ਖਰਾਬ ਕੀ ਹੋਣਾ, ਇਹਨੇ ਮਤਲਬ ਕੋਈ ਖਰਾਬ ਨਹੀਂ ਹੁੰਦੀ ਜੀ।
ਠੀਕ ਆ।
ਹਾਂਜੀ।
ਇਹਦੇ ਵਿੱਚ ਬਾਈ ਫਿਰ ਕਿਹੜੀ ਕਿਹੜੀ ਚੀਜ਼ ਦੀ ਵਰਤੋਂ ਕੀਤੀ ਜਾਂਦੀ ਜੇ ਆਪਾਂ ਹੁਣ ਗੱਲ ਕਰੀਏ?
ਵਰਤੋਂ ਬਾਈ ਇਹਦੇ ਵਿੱਚ ਸੀਮੈਂਟ ਦੀ ਆ ਗਈ, ਚੰਗਾ ਸੀਮੈਂਟ ਆ ਲਾਇਆ ਹੋਇਆ ਜਮਾ ਸਿਰੇ ਦਾ।
ਠੀਕ ਹੈ ਜੀ। ਠੀਕ ਆ।
ਫਿਰ ਚੱਕੀ ਵਾਲਾ ਮੰਨ ਲਾ ਕ੍ਰੈਸ਼ਰ ਲਾਇਆ ਹੋਇਆ ਜਮਾ ਸਿਰੇ ਦਾ।
ਅੱਛਾ।
ਹਾਂ, ਤੇ ਇਹਨੇ ਜਾਣਾ ਕਿੱਥੇ ਬਾਈ, ਜਾਂਦੀ ਨੇ ਸਾਰੀ ਉਮਰ।
ਅੱਛਾ ਬਾਈ, ਜਿਵੇਂ ਆਪਾਂ ਹੁਣ ਪਹਿਲਾਂ ਦੇਖਦੇ ਸੀਗੇ ਹਨਾ ਵੀ ਜਿਹੜੇ ਅੱਜ ਤੋਂ ਮਤਲਬ 10 ਸਾਲ ਪਹਿਲਾਂ ਦੀ ਗੱਲ ਕਰ ਲਈਏ, 15 ਸਾਲ ਪਹਿਲਾਂ ਦੀ ਗੱਲ ਕਰ ਲਈਏ, ਪਹਿਲਾਂ ਉਹ ਦੂਜੇ ਡੱਗ ਬਣਾਉਂਦੇ ਸੀਗੇ, ਮੰਨ ਲਓ ਇੱਟਾਂ ਦੇ ਮਤਲਬ ਤਿੰਨ ਡੱਗ ਬਣਦੇ ਹੁੰਦੇ ਸੀਗੇ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਦੇ ਵਿੱਚ ਤੇ ਇਹਨਾਂ ਦੇ ਵਿੱਚ ਬਈ ਕਿੰਨਾ ਕੁ ਫਰਕ ਆ, ਵੀ ਕੀ ਫਰਕ ਰਹਿ ਗਿਆ ਇਹਨਾਂ 'ਚ?
ਉਹ ਬਾਈ ਜੀ ਜਗ੍ਹਾ ਬਾਹਲੀ ਰੋਕਦੇ ਸੀਗੇ, ਇਹ ਜਗ੍ਹਾ ਘੱਟ ਰੋਕਦੇ ਆ।
ਠੀਕ ਹੈ ਜੀ। ਅੱਛਾ।
ਹਾਂ, ਹੁਣ ਭੀੜੇ ਭੀੜੇ ਥਾਂ ਸੀ ਤੇ ਵਿੱਚ ਆਪਾਂ ਲਾਵਾਂਗੇ ਮੰਨ ਲਾ ਤੇ ਜਗ੍ਹਾ ਘੱਟ ਰੋਕਣਗੇ ਜੀ।
ਹੂੰ ਹੂੰ ਅੱਛਾ, ਵੀ ਜੇ ਆਪਾਂ ਟੋਏ ਦੀ ਗੱਲ ਕਰੀਏ, ਪਹਿਲਾਂ ਮਤਲਬ ਤਿੰਨ ਬਣਾਉਣੇ ਪੈਂਦੇ ਸੀ ਆਪਾਂ ਨੂੰ ਰੱਖਣੇ ਜੀ, ਇਹ ਮਤਲਬ ਫਿਰ ਇੱਕ ਨਾਲ ਹੀ ਸਰ ਜਾਂਦਾ ਬਾਈ ਫਿਰ ਆਪਾਂ ਨੂੰ?
ਹਾਂਜੀ, ਇੱਕ ਨਾਲ ਹੀ ਸਰ ਜਾਂਦਾ ਜੀ, 25 ਫੁੱਟ ਡੂੰਘਾ ਹੋ ਜਾਂਦਾ ਗਾ ਤੇ ਰਿੰਗ ਪੈ ਜਾਂਦੇ ਆ, ਉਤਲਾ ਲੈਂਟਰ ਦਿੱਤਾ ਜਾਂਦਾ, ਪੱਕਾ ਕੰਮ ਹੋ ਜਾਂਦਾ ਜੀ।
ਠੀਕ ਆ। ਹੂੰ ਠੀਕ ਆ। ਤੇ ਬਾਈ ਕੋਲ ਨਾ ਮਤਲਬ ਯਾਰ ਬਹੁਤ ਘੈਂਟ ਘੈਂਟ ਚੀਜ਼ਾਂ ਬਾਈ ਤਿਆਰ ਕਰਦਾਗਾ ਬਾਈ, ਨੱਕੇ ਆ ਜਿਹੜੇ ਉਹ ਵੀ ਤਿਆਰ ਕਰਦਾਗਾ। ਤੇ ਅੱਜ ਤੁਹਾਨੂੰ ਆਪਾਂ ਹੁਣ ਦੂਜੇ ਵੀ ਬਾਈ ਦੇ ਆਪਾਂ ਥੋੜੇ ਜਿਹੜੇ ਬਣੇ ਹੋਏ ਕੜੇ ਪਹਿਲੀ ਸਾਈਡ ਪਏ ਆ ਤਿਆਰ ਕਰੇ ਹੋਏ, ਤੇ ਆਹ ਮਤਲਬ ਹਾਲੇ ਨਵੇਂ ਬਣਾਏ ਹੋਏ ਆ ਬਾਈ ਨੇ, ਤੇ ਉਧਰ ਬਣਾ ਕੇ ਰੱਖੇ ਹੋਏ ਆ ਬਾਈ ਨੇ, ਤੇ ਉਹ ਵੀ ਤੁਹਾਨੂੰ ਦਿਖਾਉਣੇ ਆਗੇ। ਤੇ ਆਓ ਬਾਈ ਦਾ ਪੀਕ ਅਪ ਡਾਲਾ ਮਾੜਾ ਜਿਹਾ ਬਾਈ ਉਧਰ ਵੀ ਮਾਰਦੇ ਕੈਮਰਾ, ਠੀਕ ਆ। ਤੇ ਹੁਣ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਂਗੇ। ਅੱਛਾ ਬਾਈ, ਆਜੋ ਮਾੜਾ ਇੱਧਰ ਨੂੰ ਤੁਰਿਆਓ। ਅੱਛਾ ਬਾਈ, ਜੇ ਹੁਣ ਆਪਾਂ ਪਹੁੰਚ ਦੀ ਗੱਲ ਕਰੀਏ, ਇਹ ਫਿਰ ਤੁਸੀਂ ਘਰੇ ਆਪ ਪਹੁੰਚਦੇ ਕਰਦੇ ਹੋ ਬਾਈ ਫਿਰ?
ਹਾਂਜੀ ਹਾਂਜੀ ਹਾਂਜੀ, ਪਹੁੰਚਦੇ ਆਪ ਕਰਦੇ ਆਪਾਂ।
ਹਾਂਜੀ।
ਤੇ 10 ਕਿਲੋਮੀਟਰ ਦਾ ਜੀ ਕੋਈ ਕਿਰਾਇਆ ਨਹੀਂਗਾ, 10 ਕਿਲੋਮੀਟਰ ਤੋਂ ਅੱਗੇ ਉਹ ਕਿਰਾਇਆ ਲੱਗੂਗਾ ਜੀ।
ਅੱਛਾ। ਅੱਛਾ, ਉਹ ਕਿਰਾਇਆ ਲੱਗੂਗਾ।
ਹਾਂ, ਉਹ ਕਿਰਾਇਆ ਲੱਗੂਗਾ।
ਠੀਕ ਆ, ਵੀ ਆਪ ਹੀ ਮਤਲਬ ਤੁਸੀਂ ਫਿੱਟ ਕਰਕੇ ਆਉਂਗੇ।
ਹਾਂ, ਆਪੇ ਫਿੱਟ ਕਰਕੇ ਆਵਾਂਗੇ, ਸਾਰਾ ਕੁਝ ਕੰਪਲੀਟ ਕਰਕੇ ਦੇਵਾਂਗੇ ਜੀ।
ਅੱਛਾ, ਤੇ ਜੇ ਆਪਾਂ ਬਾਈ ਹੁਣ ਬਜਟ ਦੀ ਗੱਲ ਕਰੀਏ ਨਾ, ਮਤਲਬ ਕਿੰਨੇ ਦੇ ਵਿੱਚ ਮਤਲਬ ਕਲੀਅਰ ਕਰ ਦਿੰਦੇ ਹੋ, ਮੰਨ ਲਓ ਵੀ ਜੇ ਆਪਾਂ ਪੇਮੈਂਟ ਦੀ ਗੱਲ ਕਰੀਏ?
ਇਹ 12 25 ਫੁੱਟ ਪੱਟ ਕੇ ਜੀ, ਵਿੱਚ ਰਿੰਗ ਪਾ ਕੇ ਉਤਲਾ ਲੈਂਟਰ ਦੇ ਕੇ ਤੇ 12,000 ਰੁਪਏ 'ਚ ਤਿਆਰ ਕਰਦੇ ਹਾਂ ਜੀ ਆਪਾਂ।
ਹਾਂਜੀ। ਹੂੰ ਅੱਛਾ, ਵੀ ਮਤਲਬ ਘਰੇ ਜਮਾਂ ਫਿੱਟ ਕਰਕੇ ਆਉਂਦੇ ਹੋ ਵੀ ਬਸ।
ਹਾਂ, ਕਿਰਾਇਆ ਅਲੱਗ ਜੀ।
ਅੱਛਾ, ਕਿਰਾਇਆ ਅਲੱਗ ਹੋਊਗਾ।
ਹਾਂ, ਕਿਰਾਇਆ ਅਲੱਗ ਹੈ ਜੀ।
ਠੀਕ ਆ। ਵੀ ਉਹ ਤਾਂ ਮਤਲਬ ਬਾੜ ਦੇ ਹਿਸਾਬ ਨਾਲ ਹੋ ਜਾਂਦਾ, ਮਤਲਬ ਜਿੰਨੀ ਕੁ ਬਾੜ ਪੈਂਦੀ ਆ ਆਪਾਂ ਨੂੰ ਉਹ ਹਿਸਾਬ ਨਾਲ ਤੁਹਾਡਾ ਕਿਰਾਇਆ ਹੁੰਦਾ ਹੋਊਗਾ।
ਹਾਂਜੀ, 10 ਕਿਲੋਮੀਟਰ ਦਾ ਕੋਈ ਕਿਰਾਇਆ ਨਹੀਂ ਲੈਂਦੇ ਜੀ ਅਸੀਂ।
ਅੱਛਾ, ਉਦੋਂ ਵੱਧ।
ਇਦੋਂ ਜਦੋਂ ਆਪਾਂ ਲੰਮਾ ਚੱਲਣਾ 10 ਕਿਲੋਮੀਟਰ ਤੋਂ, ਉਹ ਕਿਰਾਇਆ ਚੱਲ ਪਊਗਾ ਜੀ।
ਠੀਕ ਆ। ਜੇ ਬਾਈ ਹੁਣ ਮੰਨ ਲਾ ਵੀ ਆਪਣੇ ਭਰਾ ਹਨਾ ਵੀਡੀਓ ਦੇਖ ਕੇ ਆਉਣਗੇ, ਕਿਉਂਕਿ ਜਿਹੜੇ ਮੇਰੇ ਨਾਲ ਭੈਣ ਭਰਾ ਜੁੜੇ ਹੋਏ ਆ ਉਹਨਾਂ ਵਾਸਤੇ ਬਾਈ ਕੋਈ ਮਾੜਾ ਮੋਟਾ ਕੋਈ ਆਫਰ
ਹਾਂ, ਕੋਈ ਗੱਲ ਨਹੀਂ ਜੀ, ਮਾਨ ਤਾਂ ਰੱਖ ਲਾਂਗੇ ਜੀ, ਕੋਈ ਗੱਲ ਨਹੀਂ।
ਉਹ ਜਿਹਾ ਰੱਖੋਗੇ ਮਾਣ ਤਾਣ? ਠੀਕ ਆ ਬਾਈ, ਉਹੋ ਜਿਹਾ ਬਾਈ ਵਰਗੇ ਮਾਣ ਤਾਣ ਰੱਖਣਗੇ। ਦੁਬਾਰਾ ਫੇਰ ਬਾਈ, ਠੀਕ ਆ, ਫੱਗੂ ਪਿੰਡ ਖੜੇ ਆ, ਜ਼ਿਲ੍ਹਾ ਸਰਸਾ ਪੈਂਦਾ ਬਾਈ ਨੂੰ। ਤੇ ਆਪਣਾ ਕਿਹੜੀ ਝੋਰੜੇ ਨੂੰ ਸੜਕ ਜਾਂਦੀ ਆ?
ਹਾਂ, ਇਹ ਫੱਗੂ ਤੋਂ ਝੋਰੜਾ ਨੂੰ ਜਾਂਦੀ ਹੈ ਜੀ ਸੜਕ।
ਠੀਕ ਆ। ਤੇ ਉਸ ਸੜਕ ਦੇ ਉੱਤੇ ਬਾਈ ਹੋਰਾਂ ਦਾ ਵਧੀਆ ਮਤਲਬ ਕਾਰੋਬਾਰ ਚੱਲ ਰਿਹਾ ਹੈਗਾ ਇਸ ਟਾਈਮ, ਠੀਕ ਆ। ਤੇ ਤੁਹਾਨੂੰ ਸਾਹਮਣੇ ਦੇ ਜਾਣਗੇ ਬਿਲਕੁਲ, ਤੁਹਾਨੂੰ ਆਸੇ-ਪਾਸੇ ਕਿਤੇ ਝਾਕਣ ਦੀ ਲੋੜ ਨਹੀਂਗੀ, ਬਿਲਕੁਲ ਜਮਾਂ ਸੜਕ ਦੇ ਉੱਤੇ ਬਾਈ ਹੋਰਾਂ ਦਾ ਕੰਮ ਆਗਾ। ਤੇ ਆਹ ਤੁਸੀਂ ਦੇਖ ਸਕਦੇ ਹੋ ਬਾਈ, ਹੁਣ ਮਾੜਾ ਜਿਹਾ ਨਾ ਕਿੰਨਾ ਕੈਮਰਾ ਮਾਰਦੇ ਸਮਾਰ ਕੇ ਦਿਖਾ ਦਈਏ ਕੜੇ ਆਪਾਂ। ਤੇ ਆਹ ਦੇਖੋ ਬਾਈ, ਠੀਕ ਆ। ਤੇ ਇਹ ਬਾਈ ਵਰਗੇ ਮਤਲਬ ਇਹਦੇ ਵਿੱਚ ਬਾਈ ਫਿਰ ਤੁਸੀਂ ਕਿਹੜੀ ਕਿਹੜੀ ਚੀਜ਼ ਪਾਉਣੇ ਹੋ?
ਇਹਦੇ ਵਿੱਚ ਸੀਮੈਂਟ ਆ ਗਿਆ ਜੀ, ਕ੍ਰੈਸ਼ਰ ਆ ਗਿਆ, ਤਾਰ ਆ ਗਈ ਜੀ,
ਅੱਛਾ, ਠੀਕ ਆ ਜੀ। ਅੱਛਾ, ਇੱਕ ਤਾਰ ਹੋ ਗਈ, ਕ੍ਰੈਸ਼ਰ ਹੋ ਗਿਆ, ਠੀਕ ਆ।
ਕ੍ਰੈਸ਼ਰ ਹੋ ਗਿਆ। ਹਾਂ, ਜਮਾ ਸਿਰੇ ਦਾ ਮਸਾਲਾ ਜੀ। ਤੇ ਚੱਕੀ ਵਾਲਾ ਆਪਾਂ ਮੰਨ ਲਾ ਕ੍ਰੈਸ਼ਰ ਪਾਉਣੇ, ਜਮਾ ਸਿਰੇ ਦੀ ਚੀਜ਼ ਹੈ ਜੀ, ਇਹਦੇ ਵਿੱਚ ਐ ਫੁੱਟਣ ਟੁੱਟਣ ਵਾਲੀ ਹੈ ਨਹੀਂ ਜੀ।
ਅੱਛਾ, ਜਿਹੜਾ ਬਾਈ ਉਹ ਉਤਲਾ ਆਪਾਂ ਲਾਈਟਰ ਕਹਿ ਦਿੰਦੇ ਆ ਹਨਾ, ਉਹਨੂੰ ਲਾਈਟਰ ਹੀ ਕਹਿੰਦੇ ਆ ਹਨਾ, ਉੱਪਰਲਾ ਜਿਹੜਾ ਆਪਣੇ, ਹਾਂ।
ਹਾਂ ਹਾਂ ਹਾਂਜੀ ਹਾਂਜੀ, ਲੈਂਟਰ।
ਤੇ ਉਹਦੀ ਗੱਲ ਕਰੀਏ, ਉਹਦੇ ਵਿੱਚ ਫਿਰ ਤੁਸੀਂ ਬਜਰੀ ਦਾ ਬਣਾਉਣਾ ਉਹ ਵੀ?
ਹਾਂ, ਉਹ ਇਸੇ ਚੀਜ਼ ਦੇ ਹੀ ਬਣਦਾ ਜੀ, ਉਹ ਸਰੀਆ ਪਾ ਕੇ ਮੰਨ ਲਾ ਫੇਰ ਪੂਰਾ ਮਜ਼ਬੂਤ ਆ।
ਅੱਛਾ, ਠੀਕ ਠੀਕ ਹੈ ਜੀ।
ਦਿਖਾ ਦਿਓ ਜੀ, ਉਹ ਬਣੇ ਪਿਆ ਆਪਣਾ, ਦਿਖਾ ਦਿਓ, ਆਹ ਬਣੇ ਪਿਆ ਪੂਰੇ ਮੋਟੇ ਜੀ।
ਹਾਂ, ਆਪਾਂ ਉਧਰ ਮਾੜਾ ਕੈਮਰਾ ਮਾਰ ਦਈਏ ਤੇ ਇੱਧਰ ਸਮਾਰ ਕੇ ਮਾੜਾ ਮਾਰ ਦੀ ਬਾਈ ਕੈਮਰਾ। ਤੇ ਆਹ ਦੇਖੋ ਕੜੀ ਕੜੇ ਪਏ ਆ, ਠੀਕ ਆ। ਫੱਗੂ ਪਿੰਡ ਦੇ ਵਿੱਚ ਖੜੇ ਆ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਜਿਹੜਾ ਸ਼ੇਅਰ ਕਰਕੇ ਆਊਗਾ ਤਾਂ ਬਾਈ ਉਹ ਜਿਹਾ ਜਿਹੜਾ ਆਫਰ ਆ ਜਿਹੜਾ ਮਾੜਾ ਮੋਟਾ ਤੁਹਾਨੂੰ ਹਨਾ ਜਿੰਨਾ ਕੁ ਬਾਈ ਨੂੰ ਬਚਦਾ ਹੈਗਾ ਉਹ ਹਿਸਾਬ ਨਾਲ ਬਾਈ ਕਰੂਗਾ। ਤੇ ਆਹ ਆਪਣੇ ਜਿਹੜੇ ਲਾਈਟਰ ਹੁੰਦੇ ਆਗੇ ਤੁਹਾਨੂੰ ਦਿਖਾਉਣੇ ਆ ਮਿੱਤਰੋ, ਆਹ ਮਾੜਾ ਬਾਈ ਮਾਰ ਦੇ ਕੈਮਰਾ, ਠੀਕ ਆ। ਤੇ ਅੱਛਾ ਬਾਈ, ਜੇ ਆਪਾਂ ਗੱਲ ਕਰੀਏ ਕਈ ਵਾਰੀ ਜੇ ਅਗਲਾ ਕਹੇ ਵੀ ਅਸੀਂ ਲੈ ਕੇ ਜਾਵਾਂਗੇ ਤਾਂ ਕੋਈ ਇਤਰਾਜ਼ ਨਹੀਂ ਵੀ ਆਪ ਵੀ ਲਿਆ ਸਲਾ ਲਾ ਕੇ?
ਆਪ ਵੀ ਲਿਜਾ ਸਕਦਾ ਜੀ। ਹਾਂਜੀ, ਆਪ ਵੀ ਕਰ ਸਕਦਾ।
ਠੀਕ ਆ, ਵੀ ਫਿੱਟ ਮਤਲਬ ਤੁਸੀਂ ਆਪ ਕਰਕੇ ਆਉਂਗੇ।
ਹਾਂ
ਹਾਂ, ਵੀ ਜੇ ਕਈ ਵਾਰੀ ਆਪ ਵੀ ਕਈ ਵਾਰੀ ਅਗਲਾ ਨਹੀਂ ਹੁੰਦਾ ਮਨ ਹਨਾ ਵੀ ਅਸੀਂ ਆਪ ਕਰਾਂਗੇ ਤਾਂ ਆਪ ਵੀ ਕਰ ਸਕਦੇ ਹੋ। ਤੇ ਨਹੀਂ ਸਾਰੀ ਬਾਈ ਹੁਣੇ ਪੂਰੀ ਟੀਮ ਆ ਮਿੱਤਰੋ, ਤੇ ਕਾਸੇ ਚੀਜ਼ ਦੀ ਲੋੜ ਨਹੀਂ, ਸਿਰਫ ਇਕੱਲਾ ਚਾਹ ਪਾਣੀ ਪਿਆਉਣਾ ਬਾਈ ਨੂੰ ਤੇ ਬਾਕੀ ਇਹਨਾਂ ਦਾ ਕੰਮ ਰਹਿ ਗਿਆ, ਠੀਕ ਆ।
ਹਾਂ,
ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਤੇ ਆਹ ਦੇਖੋ ਵੀ ਕੰਮ ਮਤਲਬ ਪਹਿਲਾਂ ਮੈਂ ਬਾਈ ਦੀ ਵੀ ਵੀਡੀਓ ਪਾਈ ਸੀਗੀ, ਜਗੇ ਬਾਈ ਦਾ ਕੰਮ ਆਗਾ, ਬਾਈ ਹੋਰਾਂ ਦਾ ਭਰਾ ਹੈਗਾ ਹਨਾ, ਤੇ ਉਹਨਾਂ ਦੀ ਵੀ ਆਪਾਂ ਵੀਡੀਓ ਪਾਈ ਸੀਗੀ, ਤੁਸੀਂ ਦੇਖੀ ਹੋਣੀ ਆ।
ਹਾਂਜੀ,
ਤੇ ਬਹੁਤ ਘੈਂਟ ਕੰਮ ਆ ਬਾਈਆਂ ਦਾ, ਕਿਉਂਕਿ ਅੱਜ ਦਾ ਨਹੀਂ ਤੇ ਬਹੁਤ ਸਾਲਾਂ ਦਾ ਕੰਮ ਆ ਬਾਈ। ਤਕਰੀਬਨ ਕਿੰਨੇ ਕੁ ਸਾਲ ਹੋ ਗਏ ਆਪਣੇ ਕੰਮ ਨੂੰ?
12-13 ਸਾਲ ਹੋ ਗਏ ਜੀ।
ਅੱਛਾ, 12-13 ਸਾਲ ਹੋ ਗਏ, ਠੀਕ ਆ।
ਹਾਂਜੀ।
ਤੇ ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ ਵੱਧ ਤੋਂ ਵੱਧ, ਤੇ ਬਾਈ ਦਾ ਨੰਬਰ ਜਿਹੜਾ ਆਪਾਂ ਸਕਰੀਨ ਤੇ ਚਲਾ ਦਿਆਂਗੇ, ਘਰੇ ਪਹੁੰਚ ਹੋਊਗੀ, ਸਾਰੀ ਟੀਮ ਜਾਂਦੀ ਹੈ ਇਹਨਾਂ ਦੀ। ਬਾਈ ਹੋਣੇ 7-8 ਜਣੇ ਹੈਗੇ ਬਾਈ ਵਰਗੇ, ਜਮਾਂ ਪ੍ਰੋਪਰ ਜਮਾਂ ਘਰੇ ਫਿਟਿੰਗ ਕਰਕੇ ਜਮਾਂ ਤੇ ਉਦੋਂ ਆਉਂਦੇ ਹੈਗੇ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ।